ਤੁਸੀਂ ਵੇਖ ਰਹੇ ਹੋ ਲਿਬਰਲ ਟੀਵੀ, ਮੁੱਦਾ ਅੱਜ ਦਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ ਜੀ। ਮੁੱਦਾ ਤਾਂ ਭਾਈ ਬਣਿਆ ਪਿਆ ਕੰਗਣਾ ਵਾਲਾ, ਮਤਲਬ ਸਰਕਾਰ ਬਣਨ ਨਾਲੋਂ ਵੱਧ, ਮੰਤਰਾਲੇ ਵੰਡਣ ਨਾਲੋਂ ਵੱਧ ਹੈ, ਗੱਠਜੋੜ ਦੇ ਵਿੱਚ ਖਿੱਚੋਤਾਣ ਨੂੰ ਲੈ ਕੇ ਚਰਚਾ ਜਿਹੜੀ ਚੱਲ ਰਹੀ ਹੈ, ਉਹਦੇ ਨਾਲੋਂ ਵੱਧ ਕੰਗਣਾ ਦੇ ਪਏ ਥੱਪੜ ਦੀ ਚਰਚਾ। Kulwinder Kaur ਸੁਲਤਾਨਪੁਰ ਲੋਧੀ ਨਾਲ ਸੰਬੰਧਿਤ ਪੰਜਾਬ ਦੀ ਕਿਸਾਨੀ ਪਰਿਵਾਰ ਦੀ ਧੀ, ਚੰਡੀਗੜ੍ਹ ਦੇ ਏਅਰਪੋਰਟ ਤੇ ਕੰਗਣਾ ਨੂੰ ਕਹਿੰਦੇ ਜੀ ਉਹਦੀ ਭਾਸ਼ਾ ਦਾ, ਆਪਣੀ ਜੀਭ ਦਾ ਰਸ ਦਾ ਸਵਾਦ ਚਖਾਇਆ ਥੱਪੜ ਦੇ ਰੂਪ ਦੇ ਵਿੱਚ। ਪੂਰੀ ਚਰਚਾ। ਹਾਂ, ਇਸ ਘਟਨਾ ਤੋਂ ਬਾਅਦ ਇਹ ਵੀ ਚਰਚਾ ਛਿੜਦੀ ਆ ਕਿ Kulwinder Kaur ਦੇ ਲਈ ਜਿਹੜਾ ਨੁਕਸਾਨ ਹੈ, ਉਹਦੀ ਭਰਪਾਈ ਤਾਂ ਭਾਈਚਾਰਾ ਕਰ ਦੂਗਾ। ਜੇ ਉਹਦੀ ਨੌਕਰੀ ਜਾਂਦੀ ਆ, ਜੇ ਉਹਦਾ ਰੁਜ਼ਗਾਰ ਜਾਂਦਾ ਹੈ, ਹੈਂ, ਉਸ ਨੂੰ ਕੋਈ ਦਿੱਕਤ ਆਉਂਦੀ ਆ, ਉਹਦੇ ਲਈ ਤਾਂ ਭਾਈਚਾਰਾ ਖੜ੍ਹਾ ਹੈ। ਪਰ ਕਹਿੰਦੇ ਕਿ ਕੀ ਉਹਨਾਂ ਸਾਰਿਆਂ ਦੀ ਭਰਪਾਈ ਕੀਤੀ ਜਾ ਸਕਦੀ ਹੈ ਜਿਨ੍ਹਾਂ ਦੇ ਅਗਲੇ ਰਾਹ ਬੰਦ ਹੋਣ ਦਾ ਡਰ ਪੈਦਾ ਹੋ ਗਿਆ ਨੌਕਰੀ ਮਿਲਣ ਦਾ, ਜਾਂ ਉਹਨਾਂ ਦੀ ਭਰਪਾਈ ਕੀਤੀ ਜਾ ਸਕਦੀ ਜਿਹੜੇ ਹੁਣ ਨੌਕਰੀ 'ਚ ਨੇ, ਉਹ ਸਵਾਲਾਂ ਦੇ ਘੇਰੇ 'ਚ ਆ ਗਏ? ਕਹਿੰਦੇ ਇਹ ਵੀ ਵਿਚਾਰਨ ਦੀ ਲੋੜ ਹੈ। ਦੂਏ ਪਾਸੇ ਇਹ ਵੀ ਚਰਚਾ ਜ਼ੋਰ ਫੜਦੀ ਜਾ ਰਹੀ ਆ ਕਿ ਜੇ ਕੰਗਣਾ ਵਰਗੀ ਊਟ ਪਟਾਂਗ ਬੋਲਣ ਵਾਲੀ, ਜਿਹੜੀ ਇਸ ਥੱਪੜ ਵਾਲੀ ਘਟਨਾ ਤੋਂ ਬਾਅਦ ਵੀ ਕਹਿੰਦੀ ਆ ਪੰਜਾਬ 'ਚ ਉਗਰਵਾਦ ਆ ਗਿਆ, ਇਹਨਾਂ ਨੂੰ ਕੰਟਰੋਲ ਕਰਨਾ ਪਊ, ਅੱਤਵਾਦੀ ਨੇ, ਕੰਟਰੋਲ ਕਰਨਾ ਪਊ, ਮਤਲਬ ਇੱਥੋਂ ਤੱਕ ਆ ਗਈ, ਉਹਦੇ ਉੱਤੇ ਕਦੇ ਕੋਈ ਤਾਂ ਐਕਸ਼ਨ ਨਹੀਂ ਲੈਂਦੀ ਹੈ। ਇਹ ਇਸ ਲਈ ਕਹਿੰਦੇ ਕਿ ਉਸ ਨੂੰ ਜਵਾਬ ਦੇਣ ਦੇ ਲਈ ਪੰਜਾਬੀ ਭਾਈਚਾਰੇ ਨੇ ਇੱਕ ਸੋਸ਼ਲ ਮੀਡੀਆ ਤੇ ਮੁਹਿੰਮ ਤੋਰੀ ਆ ਕਿ Kulwinder Kaur ਨੂੰ ਵੀ ਪੰਜਾਬ ਦੀ ਵਿਧਾਨ ਸਭਾ ਭੇਜੋ, ਕਿ ਜੇ ਕੰਗਣਾ ਵਰਗੀ ਬਕਵਾਸ ਕਰਕੇ ਵੀ ਕਹਿੰਦੇ ਜੀ ਪਹੁੰਚ ਸਕਦੀ ਆ ਭਾਰਤ ਦੀ ਸੰਸਦ ਦੇ ਵਿੱਚ, ਤਾਂ ਫਿਰ Kulwinder Kaur ਕਿਉਂ ਨਹੀਂ? ਪੰਜਾਬ 'ਚ ਜਿਮਨੀ ਚੋਣਾਂ ਹੋਣੀਆਂ ਨੇ, ਬਰਨਾਲਾ ਹੈ, ਗਿੱਦੜਬਾਹਾ ਹੈ, ਹੈ ਨਾ, ਤੇ ਇਸੇ ਤਰ੍ਹਾਂ ਡੇਰਾ ਬਾਬਾ ਨਾਨਕ ਹੈ, ਹੈਂ, ਤੇ ਰਾਜਕੁਮਾਰ ਚੱਬੇਵਾਲ ਵਾਲੀ ਸੀਟ ਚੱਬੇਵਾਲ ਵੀ ਹੈਗੀ ਆ, ਤੇ ਚਲੋ ਸੀਟ ਤਾਂ ਵੈਸੇ ਸ਼ੀਤਲ ਅੰਗੁਰਾਲ ਵਾਲੀ ਵੀ ਹੈਗੀ ਆ। ਚਲੋ ਜੇ ਆਪਾਂ ਉਹ ਸੀਟਾਂ ਬਾਹਰ ਵੀ ਰੱਖੀਏ ਤਾਂ ਵੀ ਚਾਰ ਜਨਰਲ ਸੀਟਾਂ ਤੇ ਵੀ ਚੋਣ ਹੋਣੀ ਹੈ, ਦੋ ਰਾਖਵੀਆਂ ਤੇ ਵੀ, ਮਤਲਬ ਤਿੰਨ ਜਨਰਲ ਤੇ ਵੀ ਹੋਣੀ ਹੈ, ਦੋ ਰਾਖਵੀਆਂ ਤੇ ਵੀ ਹੋਣੀ ਹੈ, ਪੰਜ ਸੀਟਾਂ ਤੇ ਚੋਣ ਹੋਣੀ ਹੈ। ਸੋ Kulwinder Kaur ਇਹਨਾਂ ਜਿਮਨੀ ਚੋਣਾਂ ਦੇ ਵਿੱਚ ਪੰਜਾਬ ਤੋਂ ਉਮੀਦਵਾਰ ਉਤਾਰੀ ਜਾ ਸਕਦੀ ਹੈ। ਸੋ ਇਹ ਇਸ ਲਈ ਕਹਿੰਦੇ ਕਿ ਕਿਸਾਨੀ ਪਰਿਵਾਰ ਦੀ ਧੀ ਹੈ, ਭਰਾ ਸੰਗਠਨ ਨਾਲ ਜੁੜਿਆ ਵੀ ਹੈ, ਤੇ ਉਹ ਕਹਿੰਦੀ ਮੇਰੀ ਮਾਂ ਉਸ ਸਮੇਂ ਦਿੱਲੀ ਸੀ ਜਦੋਂ ਇਹ ਬਿਆਨ ਦਿੱਤਾ ਇਸ ਕੰਗਣਾ ਨੇ, ਤੇ ਰੋਸਾ ਸੀ ਤੇ ਥੱਪੜ ਜੜਿਆ। ਤੇ ਇਹ ਇਸ ਲਈ ਕੀ ਪੰਜਾਬ ਦੇ ਵਿੱਚ ਕੋਈ ਅਜਿਹੀ ਮੁਹਿੰਮ ਜ਼ੋਰ ਫੜ ਸਕਦੀ ਹੈ ਕਿ Kulwinder Kaur ਨੂੰ ਗਿੱਦੜਬਾਹੇ ਤੋਂ ਜਾਂ ਬਰਨਾਲੇ ਤੋਂ ਜਾਂ ਡੇਰਾ ਬਾਬਾ ਨਾਨਕ ਤੋਂ ਉਮੀਦਵਾਰ ਬਣਾਇਆ ਜਾ ਸਕੇ? ਚਲੋ ਆਉਣ ਵਾਲਾ ਸਮਾਂ ਦੱਸੂਗਾ, ਪਰ ਹਜੇ ਤਾਂ ਆਮ ਆਦਮੀ ਪਾਰਟੀ ਨੂੰ ਤਾਂ ਇਸ ਗੱਲ ਦਾ ਫਿਕਰ ਹੈ ਕਿ ਜਿਮਨੀ ਚੋਣਾਂ ਤਾਂ ਲੜਨੀਆਂ ਨੇ, ਪਰ ਪੰਜਾਬ ਦੇ ਵਿੱਚ ਤਾਂ ਸਾਡੇ ਪੈਂਹਠ ਹਲਕਿਆਂ 'ਚ ਅਸੀਂ ਹਾਰ ਗਏ। ਉਹਨਾਂ ਪੈਂਹਠ ਹਲਕਿਆਂ 'ਚ ਜਿਨ੍ਹਾਂ 'ਚ ਆਪਣਾ ਐਮਐਲਏ ਆ। ਇੱਕ ਸੌ ਸਤਾਰਾਂ ਪੰਜਾਬ ਦੇ ਵਿਧਾਨ ਸਭਾ ਹਲਕਿਆਂ ਦੇ ਵਿੱਚੋਂ ਬਾਨਵੇਂ ਵਿਧਾਨ ਸਭਾ ਹਲਕਿਆਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਐਮਐਲਏ ਨੇ। ਉਹਨਾਂ ਜਿਨ੍ਹਾਂ ਹਲਕਿਆਂ 'ਚ ਬਾਨਵੇਂ 'ਚ ਐਮਐਲਏ ਨੇ, ਉਹਨਾਂ ਐਮਐਲਏ ਵਾਲੇ ਹਲਕਿਆਂ ਦੇ ਵਿੱਚੋਂ ਪੈਂਹਠ ਹਲਕਿਆਂ ਦੇ ਵਿੱਚ ਆਮ ਆਦਮੀ ਪਾਰਟੀ ਹਾਰ ਗਈ। ਮਤਲਬ ਬਾਨਵੇਂ ਐਮਐਲਏ ਵਾਲੀ ਸਰਕਾਰ ਆਪਣੀ ਹੀ ਵਿਧਾਨ ਸਭਾ ਦੇ ਉਹਨਾਂ ਹਲਕਿਆਂ 'ਚੋਂ ਜਿੱਥੋਂ ਉਹਨਾਂ ਨੂੰ ਐਮਐਲਏ ਮਿਲਿਆ ਸੀ, ਉੱਥੋਂ ਪੈਂਹਠ ਹਲਕਿਆਂ 'ਚ ਹਾਰ ਗਈ, ਸਿਰਫ ਉਹਨਾਂ 'ਚੋਂ ਸਤਾਈ 'ਚ ਜਿੱਤੀ ਹੈ।
ਤੇ ਇਹਨਾਂ ਪੈਂਹਠਾਂ ਦੇ ਵਿੱਚੋਂ ਅੱਠ ਮੰਤਰੀ ਆਪਣੇ ਹਲਕਿਆਂ 'ਚ ਹਾਰ ਗਏ। ਮਤਲਬ ਉਹਨਾਂ ਦੇ ਉਮੀਦਵਾਰ ਅੱਠਾਂ 'ਚੋਂ ਦੋ ਤਾਂ ਆਪ ਹੀ ਉਮੀਦਵਾਰ ਸੀ। ਗੁਰਮੀਤ ਖੁੱਡੀਆਂ ਹੋਰੀ ਆਪ ਉਮੀਦਵਾਰ ਸੀ, ਆਪਣੇ ਹੀ ਹਲਕੇ 'ਚੋਂ ਲੰਬੀ ਤੋਂ ਹਾਰ ਗਏ, ਹੈ ਨਾ। ਲਾਲਜੀਤ ਭੁੱਲਰ ਖੁਦ ਉਮੀਦਵਾਰ ਸੀ, ਪੱਟੀ ਹਲਕੇ ਤੋਂ ਹਾਰ ਗਏ। ਚਲੋ ਕੁਝ ਜਿੱਤੇ ਵੀ ਨੇ ਆਪਣੇ ਚੋਂ, ਹੈ ਨਾ, ਮੀਤ ਹੇਅਰ, ਕੁਲਦੀਪ ਧਾਲੀਵਾਲ ਵਰਗੇ ਆਪਣੇ ਹਲਕਿਆਂ 'ਚੋਂ ਜਿੱਤੇ ਵੀ ਨੇ। ਸੋ ਇਹ ਆਪਣੇ ਆਪ ਸਵਾਲ ਹੈ ਕਿ ਅੱਠ ਅਜਿਹੇ ਮੰਤਰੀ ਨੇ ਤੇ ਉਹ ਤੋਂ ਬਿਨਾਂ ਸਤਵੰਜਾ ਐਮਐਲਏ ਨੇ ਜਿਨ੍ਹਾਂ ਦੇ ਹਲਕਿਆਂ ਦੇ ਵਿੱਚੋਂ ਆਪ ਉਮੀਦਵਾਰ ਲੀਡ ਨਹੀਂ ਲਿਜਾ ਸਕਿਆ। ਲਓ, ਗੁਰਮੀਤ ਖੁੱਡੀਆਂ ਲੰਬੀ ਵਿਧਾਨ ਸਭਾ ਹਲਕੇ ਤੋਂ ਐਮਐਲਏ ਨੇ, ਪਰ ਹਰਸਿਮਰਤ ਕੌਰ ਬਾਦਲ ਤੋਂ ਆਪਣੇ ਹੀ ਹਲਕੇ 'ਚ ਪਿੱਛੇ ਰਹਿ ਗਏ। ਬੀਬੀ ਨੂੰ ਚੁਰੰਜਾ ਹਜ਼ਾਰ ਪਈ, ਖੁੱਡੀਆਂ ਨੂੰ ਇਕੱਤੀ ਹਜ਼ਾਰ ਪਈ। ਲਾਲਜੀਤ ਭੁੱਲਰ ਖੁਦੇ ਉਮੀਦਵਾਰ ਸੀ, ਪੱਟੀ ਤੋਂ ਐਮਐਲਏ ਨੇ, ਪਰ ਇੱਥੇ ਭੁੱਲਰ ਨੂੰ ਪੈ ਰਹੀਆਂ ਨੇ ਸਤਾਈ ਹਜ਼ਾਰ ਵੋਟਾਂ ਤੇ ਅੰਮ੍ਰਿਤਪਾਲ ਸਿੰਘ ਨੂੰ ਪੈ ਰਹੀਆਂ ਨੇ ਛਪੰਜਾ ਹਜ਼ਾਰ ਵੋਟਾਂ, ਆਪਣੇ ਹੀ ਵਿਧਾਨ ਸਭਾ ਹਲਕੇ 'ਚੋਂ ਪਛੜ ਗਏ। ਤੇ ਇਸੇ ਤਰ੍ਹਾਂ ਬਲਜੀਤ ਕੌਰ ਹਲਕਾ ਮਲੋਟ ਤੋਂ ਆਮ ਉਮੀਦਵਾਰ ਨੂੰ ਲੀਡ ਨਹੀਂ ਦਵਾ ਸਕੀ ਬੀਬੀ, ਹੈ ਨਾ। ਆਪ ਦੇ ਉਮੀਦਵਾਰ ਨੂੰ ਪੈ ਰਹੀਆਂ ਇਕੱਤੀ ਹਜ਼ਾਰ ਨੌ ਸੌ ਵੋਟਾਂ ਤੇ ਬੋਬੀ ਮਾਨ ਨੂੰ, ਅਕਾਲੀ ਦਲ ਵਾਲੇ ਨੂੰ ਪੈ ਰਹੀਆਂ ਬੱਤੀ ਹਜ਼ਾਰ ਅੱਠ ਸੌ ਪੰਦਰਾਂ ਵੋਟਾਂ, ਅੱਠ ਸੌ ਬਿਆਲੀ ਨਾਲ ਪਿੱਛੇ ਰਹਿ ਗਿਆ ਉਮੀਦਵਾਰ। ਇਸੇ ਤਰ੍ਹਾਂ ਬ੍ਰਹਮ ਸ਼ੰਕਰ ਜਿੰਪਾ, ਹੈ ਨਾ, ਹੁਸ਼ਿਆਰਪੁਰ 'ਚ ਆਮ ਆਦਮੀ ਪਾਰਟੀ ਦਾ ਉਮੀਦਵਾਰ ਨੂੰ ਨਹੀਂ ਲੀਡ ਦਵਾ ਸਕਿਆ, ਉਹਨੂੰ ਪਈਆਂ ਛੱਤੀ ਹਜ਼ਾਰ ਨੌ ਸੌ ਸਤਵੰਜਾ ਤੇ ਅਨੀਤਾ ਸੋਮ ਪ੍ਰਕਾਸ਼ ਨੂੰ ਪੈ ਗਈਆਂ ਅਠੱਤੀ ਹਜ਼ਾਰ ਤੋਂ ਵੱਧ ਵੋਟਾਂ। ਸੋ ਇੱਥੇ ਵੀ ਫਰਕ ਹੈ। ਇਸੇ 'ਚ ਪੰਜਵਾਂ ਨਾਮ ਲਾਲਚੰਦ ਕਟਾਰੂ ਚੱਕ ਦਾ ਆਉਂਦਾ ਜੀ, ਉਹਦੇ ਭੋਆ ਹਲਕੇ ਦੇ ਵਿੱਚ ਆਮ ਆਦਮੀ ਪਾਰਟੀ ਪਿੱਛੇ ਰਹਿ ਗਈ। ਇਸੇ ਦੇ ਵਿੱਚ ਹਰਭਜਨ ਸਿੰਘ ਈਟੀਓ ਦਾ ਨਾਮ ਆਉਂਦਾ, ਉਹ ਆਪ ਐਮਐਲਏ ਆ ਜੰਡਿਆਲਾ ਤੋਂ ਤੇ ਜੰਡਿਆਲਾ ਦੇ ਵਿੱਚ ਵੀ ਆਮ ਆਦਮੀ ਪਾਰਟੀ ਦਾ ਉਮੀਦਵਾਰ ਪਿੱਛੇ ਰਹਿ ਗਿਆ। ਸੱਤਵਾਂ ਆਉਂਦਾ ਜੀ ਮੰਤਰੀ ਅਨਮੋਲ ਗਗਨ ਮਾਨ, ਇਹਦੇ ਹਲਕੇ ਦੇ ਵਿੱਚੋਂ ਵੀ ਬੇਸ਼ੱਕ ਮਾਲਵਿੰਦਰ ਕੰਗ ਸੀਟ ਜਿੱਤ ਗਏ, ਪਰ ਬੀਬੀ ਅਨਮੋਲ ਗਗਨ ਮਾਨ ਦੇ ਹਲਕੇ ਦੇ ਵਿੱਚੋਂ ਕੰਗ ਹੋਰੀ ਪਿੱਛੇ ਰਹਿ ਗਏ ਤੇ ਵਿਜੇਂਦਰ ਸਿੰਗਲਾ ਅੱਗੇ ਰਹਿ ਗਿਆ। ਗਗਨ ਦੇ ਅਨਮੋਲ ਗਗਨ ਮਾਨ ਦੇ ਹਲਕੇ ਚੋਂ ਮਾਲਵਿੰਦਰ ਕੰਗ ਨੂੰ ਵੋਟ ਪੈ ਰਹੀ ਹੈ ਚਾਲੀ ਹਜ਼ਾਰ ਨੌ ਸੌ ਤਰਾਸੀ ਤੇ ਵਿਜੇਂਦਰ ਸਿੰਗਲਾ ਨੂੰ ਪੈ ਰਹੀ ਹੈ ਛਿਆਲੀ ਹਜ਼ਾਰ ਛੇ ਸੌ, ਮਤਲਬ ਛੇ ਹਜ਼ਾਰ ਦੇ ਕਰੀਬ, ਪਚਵੰਜਾ ਸੌ ਦੇ ਕਰੀਬ ਵੋਟ ਦਾ ਫਰਕ। ਹਲੋ ਜੀ। ਇਸ ਤੋਂ ਬਾਅਦ ਬਲਕਾਰ ਸਿੰਘ, ਬਲਕਾਰ ਸਿੰਘ ਹੋਰੀ ਵੀ ਕਰਤਾਰਪੁਰ ਵਿਖੇ ਪੂਰੀ ਤਰ੍ਹਾਂ ਪਛੜ ਗਏ, ਇੱਥੇ ਵੀ ਆਪ ਦਾ ਉਮੀਦਵਾਰ। ਅੱਠ ਅੱਠ ਹਲਕੇ ਅਜਿਹੇ ਨੇ ਜਿੱਥੇ ਆਮ ਆਦਮੀ ਪਾਰਟੀ ਆਪਣੇ ਮੰਤਰੀਆਂ ਵਾਲੇ ਹਲਕਿਆਂ 'ਚ ਵੀ ਪਿੱਛੇ ਰਹੀ। ਹਾਂ, ਕੁਝ ਮੰਤਰੀ ਹੈਗੇ ਨੇ, ਮੁੱਖ ਮੰਤਰੀ ਭਗਵੰਤ ਮਾਨ ਹੋਰੀ ਧੂਰੀ ਤੋਂ ਲੀਡ ਦਵਾ ਗਏ ਆਪਣੇ ਉਮੀਦਵਾਰ ਨੂੰ, ਹੈ ਨਾ। ਖਜ਼ਾਨਾ ਮੰਤਰੀ ਹਰਪਾਲ ਚੀਮਾ ਲੀਡ ਦਵਾ ਗਏ, ਮੰਤਰੀ ਅਮਨ ਅਰੋੜਾ ਸੁਨਾਮ ਤੋਂ ਲੀਡ ਦਵਾ ਗਏ, ਗੁਰਮੀਤ ਸਿੰਘ ਮੀਤ ਹੇਅਰ ਬਰਨਾਲਾ ਤੋਂ ਲੀਡ ਦਵਾ ਗਏ, ਸਾਰੇ ਇੱਕੋ ਹਲਕੇ 'ਚ ਲੀਡ ਦਵਾ ਗਏ, ਇਸ ਲਈ ਉੱਥੇ ਜਿੱਤੇ ਵੀ ਚੰਗੇ ਮਾਰਜਨ ਨਾਲ, ਹੈ ਨਾ। ਹੈਂ ਤੇ ਇਸੇ ਤਰ੍ਹਾਂ ਕੁਲਦੀਪ ਸਿੰਘ ਧਾਲੀਵਾਲ ਅਜਨਾਲਾ 'ਚ ਲੀਡ ਰਹੀ, ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਆਪ ਵੀ ਉਮੀਦਵਾਰ ਸੀ, ਆਪਣੇ ਹਲਕੇ 'ਚ ਲੀਡ ਰਹੀ, ਪਰ ਚਲੋ ਸੀਟਾਂ ਦੋ ਹੀ ਨਹੀਂ ਕੱਢ ਕੇ ਗਏ, ਪਰ ਦੋਵਾਂ ਨੇ ਆਪਣੇ ਹਲਕੇ 'ਚ ਲੀਡ ਰੱਖੀ। ਹਰਜੋਤ ਬੈਂਸ, ਇਹਨਾਂ ਦੇ ਹਲਕੇ ਦੇ ਵਿੱਚ ਵੀ ਲੀਡ ਮਿਲੀ। ਜੋੜਾ ਮਾਜਰਾ ਦੇ ਹਲਕੇ ਦੇ ਵਿੱਚ ਵੀ ਉਮੀਦਵਾਰ ਨੂੰ ਆਪਣਾ ਬਲਬੀਰ ਸਿੰਘ ਹੋਰਾਂ ਨੂੰ ਲੀਡ ਮਿਲੀ। ਸੋ ਇਹ ਵੀ ਹੈਗੇ ਨੇ।
ਪਰ ਅੱਠ ਮੰਤਰੀ ਤੇ ਸਤਵੰਜਾ ਐਮਐਲਏ, ਇਸ ਤਰ੍ਹਾਂ ਪੈਂਹਠ ਉਹ ਹਲਕੇ ਜਿਨ੍ਹਾਂ 'ਚ ਆਮ ਆਦਮੀ ਪਾਰਟੀ ਜਿੱਤੀ ਹੋਈ ਆ ਬਾਨਵਿਆਂ 'ਚ, ਉਹਨਾਂ 'ਚੋਂ ਪੈਂਹਠ ਹਲਕੇ ਅਜਿਹੇ ਨੇ ਜਿੱਥੇ ਲੀਡ ਨਹੀਂ ਮਿਲੀ। ਸੋ ਇਹਦਾ ਮਤਲਬ ਅੱਜ ਦੀ ਤਰੀਕ 'ਚ ਸਤਾਈ ਐਮਐਲਏ ਰਹਿ ਗਏ, ਕਿਉਂਕਿ ਦੂਏ ਹਲਕਿਆਂ 'ਚ ਤੁਸੀਂ ਪਹਿਲਾਂ ਹੀ ਹਾਰੇ ਵੀ ਸੀ। ਇਹ ਸਵਾਲ ਸਵਾਲ ਇੱਥੇ ਹੀ ਨਹੀਂ ਭਾਈ, ਸਵਾਲ ਤਾਂ ਅਕਾਲੀਆਂ ਦੇ ਘਰੇ ਵੀ ਖਾਸੇ ਨੇ ਕਿ ਹੋ ਕੀ ਰਿਹਾ, ਭਾਜਪਾ ਤੋਂ ਪਛੜੇ, ਉਹ ਵੱਡਾ ਸਵਾਲ ਹੈ। ਗਿਆਰਾਂ ਸੀਟਾਂ ਦੇ ਉੱਤੇ ਗਿਆਰਾਂ ਉਮੀਦਵਾਰ ਚੌਥੇ ਨੰਬਰ ਤੇ ਨੇ ਅਕਾਲੀ ਦਲ ਦੇ। ਤੇਰਾਂ ਲੜੇ ਸੀ, ਤੇਰਾਂ ਚੋਂ ਇੱਕ ਪਹਿਲੇ ਨੰਬਰ ਤੇ ਆ, ਹੈ ਨਾ, ਇੱਕ ਪੰਜਵੇਂ ਨੰਬਰ ਤੇ ਆ, ਦੋ ਤੇ ਗਿਆਰਾਂ ਚੌਥੇ ਨੰਬਰ ਤੇ ਆਏ ਨੇ। ਮਤਲਬ ਦੂਏ ਔਰ ਤੀਏ ਨੰਬਰ ਤੇ ਇੱਕ ਵੀ ਅਕਾਲੀ ਉਮੀਦਵਾਰ ਨਹੀਂ ਆਇਆ। ਤੇਰਾਂ ਚੋਂ ਦਸ ਸੀਟਾਂ ਅਜਿਹੀਆਂ ਨੇ ਜਿੱਥੇ ਅਕਾਲੀ ਦਲ ਭਾਜਪਾ ਤੋਂ ਵੀ ਪਛੜ ਗਿਆ ਤੇ ਜ਼ਮਾਨਤ ਤੇਰਾਂ ਚੋਂ ਦਸ ਉਮੀਦਵਾਰਾਂ ਦੀ ਜ਼ਮਾਨਤ ਜ਼ਬਤ ਹੈ ਅਕਾਲੀ ਦਲ ਦੀ। ਚਲੋ ਓਵਰਆਲ ਪੰਜਾਬ ਚੋਂ ਦੋ ਸੌ ਛਿਆਹਠ ਉਮੀਦਵਾਰਾਂ ਦੀ ਜ਼ਮਾਨਤ ਜ਼ਬਤ ਹੋਈ ਹੈ। ਤਿੰਨ ਸੌ ਅਠਾਈ ਉਮੀਦਵਾਰ ਪੰਜਾਬ 'ਚ ਮੈਦਾਨ ਸੀ, ਤਿੰਨ ਸੌ ਅਠਾਈ ਉਮੀਦਵਾਰਾਂ 'ਚੋਂ ਦੋ ਸੌ ਛਿਆਹਠ ਦੀ ਜ਼ਮਾਨਤ ਜ਼ਬਤ ਹੋ ਗਈ। ਹਾਂ, ਜਿਹੜੇ ਜ਼ਮਾਨਤ ਬਚਾ ਗਏ, ਜਿੱਤਣ ਵਾਲੇ ਵੀ ਬਚ ਗਏ ਤੇ ਜਿਹੜੇ ਕੁਝ ਹਾਰੇ ਉਹਨਾਂ ਦੀ ਵੀ ਬਚ ਗਈ। ਆਮ ਆਦਮੀ ਪਾਰਟੀ ਤਿੰਨ ਸੀਟਾਂ ਜਿੱਤੀ ਵੀ ਹੈ ਤੇ ਜ਼ਿਆਦਾਤਰ ਤੇ ਦੂਏ ਨੰਬਰ ਤੇ ਆਈ ਹੈ। ਇੱਕ ਅੱਧੀ ਸੀਟ ਹੈ ਜਿੱਥੇ ਤੀਏ ਨੰਬਰ ਤੇ ਵੀ ਆਏ ਨੇ, ਜਿਵੇਂ ਪਵਨ ਕੁਮਾਰ ਟੀਨੂ ਹੈ, ਤੀਸਰੇ ਨੰਬਰ ਤੇ ਵੀ ਆਏ ਨੇ, ਪਰ ਤਾਂ ਵੀ ਜ਼ਮਾਨਤ ਬਚੀ। ਆਮ ਆਦਮੀ ਪਾਰਟੀ ਦੇ ਇੱਕ ਵੀ ਉਮੀਦਵਾਰ ਦੀ ਜ਼ਮਾਨਤ ਜ਼ਬਤ ਨਹੀਂ ਹੋਈ। ਜਸਵੀਰ ਸਿੰਘ ਗੜ੍ਹੀ ਦੀ ਜ਼ਮਾਨਤ ਜ਼ਬਤ ਹੁੰਦੀ ਹੈ, ਪਰ ਸਿਮਰਨਜੀਤ ਮਾਨ ਹੋਰਾਂ ਦੀ ਜ਼ਮਾਨਤ ਬਚਦੀ ਵੀ ਹੈ। ਸੋ ਇਸ ਲਈ ਕੁੱਲ ਦੋ ਸੌ ਛਿਆਹਠ ਉਮੀਦਵਾਰ ਅਜਿਹੇ ਨੇ ਜਿਨ੍ਹਾਂ ਦੀ ਜ਼ਮਾਨਤ ਜ਼ਬਤ ਹੋ ਗਈ, ਜਿਨ੍ਹਾਂ 'ਚ ਦਸ ਅਕਾਲੀ ਦਲ ਦੇ ਉਮੀਦਵਾਰ ਨੇ। ਦਲਜੀਤ ਸਿੰਘ ਚੀਮਾ ਜ਼ਮਾਨਤ ਜ਼ਬਤ, ਵਿਰਸਾ ਸਿੰਘ ਵਲਟੋਹਾ ਜ਼ਮਾਨਤ ਜ਼ਬਤ, ਮਹਿੰਦਰ ਸਿੰਘ ਕੇਪੀ ਜ਼ਮਾਨਤ ਜ਼ਬਤ, ਸੋਹਣ ਸਿੰਘ ਠੰਡਲ ਜ਼ਮਾਨਤ ਜ਼ਬਤ, ਪ੍ਰੇਮ ਸਿੰਘ ਚੰਦੂਮਾਜਰਾ ਜ਼ਮਾਨਤ ਜ਼ਬਤ, ਰਣਜੀਤ ਸਿੰਘ ਢਿੱਲੋਂ ਜ਼ਮਾਨਤ ਜ਼ਬਤ, ਵਿਕਰਮਜੀਤ ਸਿੰਘ ਖਾਲਸਾ, ਰਾਜਵਿੰਦਰ ਸਿੰਘ, ਇਕਬਾਲ ਸਿੰਘ ਚੂੰਦਾ ਤੇ ਐਨ ਕੇ ਸ਼ਰਮਾ ਜ਼ਮਾਨਤ ਜ਼ਬਤ। ਦਸ ਉਮੀਦਵਾਰਾਂ ਦੀ ਜ਼ਮਾਨਤ ਜ਼ਬਤ ਹੋਈ ਹੈ, ਤਿੰਨਾਂ ਦੀ ਜ਼ਮਾਨਤ ਬਚੀ ਹੈ। ਇਹ ਤੋਂ ਬਾਅਦ ਭਾਜਪਾ ਵਾਲੇ ਪਾਸੇ ਆ ਜਾਓ। ਭਾਜਪਾ ਦੇ ਵੀ ਪੰਜ ਉਮੀਦਵਾਰਾਂ ਦੀ ਜ਼ਮਾਨਤ ਜ਼ਬਤ ਹੋਈ ਹੈ। ਮਨਜੀਤ ਸਿੰਘ ਮੰਨਾ ਖਡੂਰ ਸਾਹਿਬ ਹਲਕੇ ਤੋਂ ਜ਼ਮਾਨਤ ਜ਼ਬਤ, ਪਰਮਪਾਲ ਕੌਰ ਸਿੱਧੂ ਬਠਿੰਡਾ ਜ਼ਮਾਨਤ ਜ਼ਬਤ, ਹੰਸਰਾਜ ਹੰਸ ਫਰੀਦਕੋਟ ਜ਼ਮਾਨਤ ਜ਼ਬਤ, ਗੇਜਾ ਰਾਮ ਸ਼੍ਰੀ ਫਤਿਹਗੜ੍ਹ ਸਾਹਿਬ ਜ਼ਮਾਨਤ ਜ਼ਬਤ ਤੇ ਅਰਵਿੰਦ ਖੰਨਾ ਸੰਗਰੂਰ ਜ਼ਮਾਨਤ ਜ਼ਬਤ। ਤੇ ਕਾਂਗਰਸ ਦੀ ਇੱਕ ਉਮੀਦਵਾਰ ਹੈ ਜੀ ਬੀਬੀ ਸਾਹੋਕੇ, ਜਿਹਦੀ ਜ਼ਮਾਨਤ ਜ਼ਬਤ ਹੋਈ ਹੈ, ਅਮਰਜੀਤ ਕੌਰ ਸਾਹੋਕੇ। ਪਰ ਫਰੀਦਕੋਟ ਹਲਕਾ ਅਜਿਹਾ ਹੈ ਜਿੱਥੇ ਇਹਨਾਂ ਤਿੰਨੇ ਮੁੱਖ ਪਾਰਟੀਆਂ ਦੇ ਉਮੀਦਵਾਰਾਂ ਦੀ ਜ਼ਮਾਨਤ ਜ਼ਬਤ ਹੈ। ਕਰਮਜੀਤ ਅਨਮੋਲ ਕਿਸੇ ਸਮੇਂ ਲੀਡ 'ਚ ਸੀ, ਫਿਰ ਮੁਕਾਬਲੇ 'ਚ ਰਹਿ ਗਏ ਤੇ ਨਤੀਜਿਆਂ 'ਚ ਹਾਰ ਗਏ। ਸਰਬਜੀਤ ਸਿੰਘ ਖਾਲਸਾ ਉੱਥੋਂ ਜਿੱਤਦੇ ਨੇ ਫਰੀਦਕੋਟ ਤੋਂ, ਪਰ ਕਰਮਜੀਤ ਅਨਮੋਲ ਹੋਰੀ ਵੋਟ ਬਹੁਤ ਲੈ ਗਏ ਸੀ, ਇਸ ਲਈ ਜ਼ਮਾਨਤ ਵਾਲਾ ਕੋਈ ਮਸਲਾ ਨਹੀਂ। ਪਰ ਇੱਥੋਂ ਫਰੀਦਕੋਟ ਹਲਕੇ ਤੋਂ ਹੀ ਰਾਜਵਿੰਦਰ ਸਿੰਘ ਅਕਾਲੀ ਦਲ ਜ਼ਮਾਨਤ ਜ਼ਬਤ ਹੈ। ਫਰੀਦਕੋਟ ਹਲਕੇ ਤੋਂ ਹੀ ਕਾਂਗਰਸ ਹੈ ਬੀਬੀ ਅਮਰਜੀਤ ਕੌਰ ਸਾਹੋਕੇ ਜ਼ਮਾਨਤ ਜ਼ਬਤ ਹੈ। ਇੱਥੋਂ ਹੀ ਹੰਸਰਾਜ ਹੰਸ ਜ਼ਮਾਨਤ ਜ਼ਬਤ ਹੈ।
ਤੇ ਆਮ ਆਦਮੀ ਪਾਰਟੀ ਆਪਣੀ ਜ਼ਮਾਨਤ ਵੀ ਬਚਾ ਗਈ ਤੇ ਤਿੰਨ ਸੀਟਾਂ ਵੀ ਬਚਾ ਗਈ, ਹੈ ਨਾ, ਜਾਂ ਤਿੰਨ ਸੀਟਾਂ ਲੈ ਗਈ। ਪਰ ਅਕਾਲੀ ਦਲ ਦੀ ਤਾਂ ਹਾਲਤ ਇਹ ਆ ਕਿ ਜਿਹੜੇ ਦਸਾਂ ਉਮੀਦਵਾਰਾਂ ਦੀ ਜ਼ਮਾਨਤ ਜ਼ਬਤ ਹੋਈ ਆ, ਇਹਨਾਂ ਚੋਂ ਛੇ ਉਮੀਦਵਾਰ ਤਾਂ ਲੱਖ ਵੋਟ ਵੀ ਨਹੀਂ ਲਿਜਾ ਸਕੇ, ਜਦੋਂ ਕਿ ਪੰਜਾਬ 'ਚ ਨੌ ਲੱਖ ਤੋਂ ਲੈ ਕੇ ਗਿਆਰਾਂ ਲੱਖ ਤੱਕ ਹਰੇਕ ਹਲਕੇ ਦੀ ਵੋਟ ਹੈ ਜਿਹੜੀ ਪਈ ਆ, ਹੈ ਨਾ, ਉਹਦੇ ਵਿੱਚੋਂ ਛੇ ਉਮੀਦਵਾਰ ਲੱਖ ਵੋਟ ਵੀ ਲਿਜਾ ਸਕੇ। ਡਾਕਟਰ ਦਲਜੀਤ ਚੀਮਾ ਪਚਾਸੀ ਹਜ਼ਾਰੇ ਰਹਿ ਗਈ, ਵਿਰਸਾ ਸਿੰਘ ਬਲਟੋਹਾ ਛਿਆਸੀ ਹਜ਼ਾਰੇ ਰਹਿ ਗਈ, ਹੈ ਨਾ। ਇਸੇ ਤਰ੍ਹਾਂ ਮਹਿੰਦਰ ਸਿੰਘ ਕੇਪੀ ਸਤਾਹਠ ਹਜ਼ਾਰੇ ਹੈ। ਇਸੇ ਤਰ੍ਹਾਂ ਸੋਹਣ ਸਿੰਘ ਠੰਡਲ ਇਕਾਨਵੇਂ ਹਜ਼ਾਰ ਦੇ ਗੇੜ 'ਚ ਵੋਟ ਲੈ ਕੇ ਗਏ ਨੇ। ਹੈਂ, ਇਹ ਤੋਂ ਬਾਅਦ ਰਣਜੀਤ ਸਿੰਘ ਢਿੱਲੋਂ ਨੱਬੇ ਹਜ਼ਾਰ ਵੋਟ ਲੈ ਕੇ ਗਏ ਨੇ। ਹੈਂ, ਇਹ ਤੋਂ ਬਾਅਦ ਇਕਬਾਲ ਸਿੰਘ ਝੁੰਦਾ ਬਾਹਠ ਹਜ਼ਾਰ ਵੋਟ ਹੈ। ਹੈਂ, ਤੇ ਇਹ ਛੇ ਉਮੀਦਵਾਰ ਅਜਿਹੇ ਨੇ ਜੀ ਜਿਨ੍ਹਾਂ ਨੂੰ ਮਤਲਬ ਲੱਖ ਦੇ ਗੇੜ 'ਚ ਵੀ ਵੋਟ ਨਹੀਂ ਪਈ। ਹਾਂ, ਜ਼ਮਾਨਤ ਜ਼ਬਤ ਹੋਣ ਦਾ ਫਾਰਮੂਲਾ ਸਿੱਧਾ ਜਿਹਾ ਕਿ ਜਿਹੜੀ ਸੀਟ ਤੋਂ ਤੁਸੀਂ ਖੜ੍ਹੇ ਹੋ, ਉਸ ਸੀਟ ਤੇ ਜਿੰਨੀਆਂ ਵੋਟਾਂ ਪੋਲ ਹੋਈਆਂ, ਉਸ ਪੋਲ ਹੋਈਆਂ ਵੋਟਾਂ 'ਚੋਂ ਸਾਢੇ ਸੋਲਾਂ ਫੀਸਦ ਤੋਂ ਵੱਧ ਜੇਕਰ ਤੁਹਾਨੂੰ ਵੋਟ ਪੈ ਜਾਂਦੀ ਹੈ ਤਾਂ ਤੁਹਾਡੀ ਜ਼ਮਾਨਤ ਜ਼ਬਤ ਨਹੀਂ ਹੋਏਗੀ। ਸੋਲਾਂ ਪੁਆਇੰਟ ਛਿਆਹਠ ਪ੍ਰਤੀਸ਼ਤ ਜਿਹੜੇ ਉਮੀਦਵਾਰ ਨੂੰ ਵੋਟ ਪੈ ਗਈ ਕੁੱਲ ਪੋਲ ਵੋਟ 'ਚੋਂ, ਤਾਂ ਉਹਦੀ ਜ਼ਮਾਨਤ ਜ਼ਬਤ ਨਹੀਂ ਹੁੰਦੀ। ਪੱਚੀ ਹਜ਼ਾਰ ਹੈ ਜਨਰਲ ਉਮੀਦਵਾਰ ਲਈ ਤੇ ਸਾਢੇ ਬਾਰਾਂ ਹਜ਼ਾਰ ਹੈ ਰਾਖਵੀਂ ਸੀਟ ਦੇ ਲਈ। ਸੋ ਜੀ ਹੁਣ ਦੋ ਸੌ ਛਿਆਹਠ ਦੀ ਜ਼ਮਾਨਤ ਜ਼ਬਤ ਹੈ, ਇਹਨਾਂ ਦਾ ਪੈਸਾ ਸਾਰਾ ਖਜ਼ਾਨੇ 'ਚ ਜਮ੍ਹਾਂ ਹੈ। ਚਲੋ ਇੱਥੇ ਤਾਂ ਧੰਨ ਕੁਬੇਰ ਵਾਲੇ ਨਹੀਂ ਜਿੱਤ ਸਕੇ। ਆਪਾਂ ਇੱਕ ਦਿਨ ਗੱਲ ਵੀ ਕੀਤੀ ਸੀ ਕਿ ਭਾਈ ਪੰਜਾਬ ਦੇ ਵਿੱਚ ਖਾਸੇ ਕਰੋੜਾਂਪਤੀ ਵਾਲੇ ਉਮੀਦਵਾਰ ਨੇ, ਮਤਲਬ ਇੱਕ ਤਾਂ ਹੁੰਦਾ ਇੱਕ ਕਰੋੜ, ਦੋ ਕਰੋੜ, ਪੰਜ ਕਰੋੜ ਤੱਕ ਵਾਲੇ, ਕਿਉਂਕਿ ਅੱਜ ਕੱਲ੍ਹ ਜ਼ਮੀਨ ਦਾ, ਘਰ ਦਾ, ਮਕਾਨ ਦਾ ਕਿ ਮੁੱਲ ਪੈ ਗਿਆ ਤਾਂ ਵੀ ਆਪਾਂ ਕਹਿ ਦਿੰਦੇ ਹਾਂ ਕਿ ਚਲੋ ਜੀ ਡੇਢ ਕਰੋੜ ਪੈ ਗਿਆ, ਇੱਕ ਕਰੋੜ ਪੈ ਗਿਆ। ਪਰ ਜਿਹੜੇ ਚਾਲੀ ਚਾਲੀ, ਪੰਜਾਹ ਪੰਜਾਹ ਕਰੋੜ, ਤੀਹ ਤੀਹ ਕਰੋੜ, ਅਠਾਰਾਂ ਅਠਾਰਾਂ ਕਰੋੜ, ਤਾਂ ਬੀਬੀ ਹਰਸਿਮਰਤ ਬਾਦਲ ਤਾਂ ਦੋ ਸੌ ਕਰੋੜ ਦੀ ਮਾਲਕ। ਪੰਜਾਬ ਦੇ ਜੇ ਸਭ ਤੋਂ ਅਮੀਰ ਉਮੀਦਵਾਰ ਪੰਦਰਾਂ ਮੈਦਾਨ 'ਚ ਸੀ, ਜਿਨ੍ਹਾਂ ਦੀ ਜ਼ਮਾਨਤ ਆਪਾਂ ਜਿਨ੍ਹਾਂ ਦੀ ਆਪਾਂ ਕਹਿ ਸਕਦੇ ਹਾਂ ਕਿ ਆਮਦਨ ਦਸ ਕਰੋੜ ਤੋਂ ਉੱਪਰ ਹੈ। ਦਸ ਕਰੋੜ ਤੋਂ ਵੱਧ ਵਾਲੇ ਪੰਦਰਾਂ ਉਮੀਦਵਾਰਾਂ ਦੇ ਵਿੱਚੋਂ, ਮਤਲਬ ਬਾਈ ਦੇ ਕਰੀਬ ਅਜਿਹੇ ਉਮੀਦਵਾਰ ਸੀ, ਜਿਨ੍ਹਾਂ ਪੰਦਰਾਂ ਦੇ ਵਿੱਚੋਂ ਜਿਹਦੀ ਸੂਚੀ ਦੇ ਬਾਰੇ ਜੇ ਦੇਖਾਂ ਤਾਂ ਤਿੰਨੇ ਜਿੱਤੇ, ਬਾਰਾਂ ਹਾਰ ਗਏ। ਦਸ ਕਰੋੜ ਤੋਂ ਵੱਧ, ਪੰਦਰਾਂ ਕਰੋੜ ਤੋਂ ਲੈ ਕੇ ਦੋ ਸੌ ਕਰੋੜ ਤੱਕ ਵਾਲੇ ਇਹ ਪੰਦਰਾਂ ਉਮੀਦਵਾਰ, ਇਹਨਾਂ ਚੋਂ ਜੀ ਸਿਰਫ ਤਿੰਨ ਜਿੱਤ ਸਕੇ, ਬਾਰਾਂ ਹਾਰ ਗਏ। ਹਰਸਿਮਰਤ ਕੌਰ ਬਾਦਲ ਇੱਕ ਸੌ ਅਠਾਨਵੇਂ ਕਰੋੜ ਦੀ ਜਾਇਦਾਦ ਦੀ ਮਾਲਕ ਹੈ, ਜਿੱਤੀ ਹੈ। ਇਸੇ ਤਰ੍ਹਾਂ ਰਾਜਕੁਮਾਰ ਚੱਬੇਵਾਲ ਵੀਹ ਕਰੋੜ ਦੇ ਗੇੜ ਦੇ ਵਿੱਚ ਹਾਂ ਜਾਇਦਾਦ ਹੈ ਕੁੱਲ, ਜਿੱਤ ਗਏ। ਹੰਸ ਰਾਜ ਰਾਜਾ ਵੜਿੰਗ ਸਤਾਰਾਂ ਕਰੋੜ ਦੇ ਕਰੀਬ ਹੈ, ਜਿੱਤ ਗਏ। ਇਹ ਤਿੰਨਾਂ ਨੂੰ ਛੱਡ ਦਿਓ, ਇਹ ਤੋਂ ਬਿਨਾਂ ਬਾਰਾਂ ਹਾਰ ਗਏ। ਪਰਨੀਤ ਕੌਰ ਪਚਵੰਜਾ ਕਰੋੜ ਤੋਂ ਵੱਧ ਦੀ ਜਾਇਦਾਦ, ਹਾਰ ਗਈ ਬੀਬੀ। ਸੁਖਪਾਲ ਸਿੰਘ ਖਹਿਰਾ ਪੰਜਾਹ ਕਰੋੜ ਤੋਂ ਵੱਧ ਦੀ ਜਾਇਦਾਦ ਦਾ ਮਾਲਕ, ਹਾਰ ਗਏ। ਤਰਨਜੀਤ ਸੰਧੂ ਚਾਲੀ ਕਰੋੜ ਤੋਂ ਵੱਧ ਦੀ ਜਾਇਦਾਦ, ਹਾਰ ਗਏ। ਐਨ ਕੇ ਸ਼ਰਮਾ ਬੱਤੀ ਕਰੋੜ, ਨਹੀਂ ਮਿਲੀ ਜਿੱਤ। ਕੁਸ਼ਲਪਾਲ ਸਿੰਘ ਮਾਨ ਤੀਹ ਕਰੋੜ ਦੀ ਜਾਇਦਾਦ, ਅਨੰਦਪੁਰ ਸਾਹਿਬ ਹਲਕੇ ਤੋਂ ਆਪਣਾ ਸਿਮਰਨਜੀਤ ਮਾਨ ਹੋਰਾਂ ਦੀ ਪਾਰਟੀ ਤੋਂ ਉਮੀਦਵਾਰ ਸੀ, ਤੀਹ ਕਰੋੜ ਤੋਂ ਵੱਧ, ਨਹੀਂ ਮਿਲੀ ਜਿੱਤ। ਜੀਤਮਿੰਦਰ ਸਿੱਧੂ ਸਤਾਈ ਕਰੋੜ ਤੋਂ ਵੱਧ ਦੀ ਜਾਇਦਾਦ, ਪਰ ਜਿੱਤ ਨਹੀਂ ਸਕੇ। ਅਰਵਿੰਦ ਖੰਨਾ ਸਤਾਈ ਕਰੋੜ ਤੋਂ ਵੱਧ, ਵਿਜੇਂਦਰ ਸਿੰਗਲਾ ਛੱਬੀ ਕਰੋੜ ਤੋਂ ਵੱਧ, ਰਾਣਾ ਗੁਰਮੀਤ ਸੋਢੀ ਚੌਵੀ ਕਰੋੜ ਤੋਂ ਵੱਧ, ਸਾਰਿਆਂ ਦੀ ਝੋਲੀ ਹਾਰ। ਰਾਜਕੁਮਾਰ ਚੱਬੇਵਾਲ ਜਿੱਤਿਆ ਚਲੋ। ਪ੍ਰੇਮ ਸਿੰਘ ਚੰਦੂਮਾਜਰਾ ਉੱਨੀ ਕਰੋੜ ਤੋਂ ਵੱਧ, ਜਿੱਤ ਹਾਰ ਗਏ। ਹੰਸਰਾਜ ਹੰਸ ਸੋਲਾਂ ਕਰੋੜ, ਹਾਰ ਗਏ। ਕਰਮਜੀਤ ਅਨਮੋਲ ਪੰਦਰਾਂ ਕਰੋੜ, ਨਹੀਂ ਮਿਲੀ ਜਿੱਤ। ਸੋ ਧੰਨ ਕੁਬੇਰ ਹੁੰਦਿਆਂ ਵੀ ਜਿੱਤ ਨਸੀਬ ਨਹੀਂ। ਬੇਸ਼ੱਕ ਕਾਗਜ਼ਾਂ 'ਚ ਤਾਂ ਉਨੀ ਓ ਖਰਚਣੀ ਹੈ ਜਿੰਨੀ ਚੋਣ ਕਮਿਸ਼ਨ ਨੇ ਤੈਅ ਕੀਤੀ ਆ, ਪਰ ਆਪਾਂ ਨੂੰ ਪਤਾ ਹੈ ਕਿ ਚੋਣਾਂ ਲੜੀਆਂ ਕਿਵੇਂ ਜਾਂਦੀਆਂ। ਸੋ ਇਸ ਲਈ ਉਹ ਸਾਰਾ ਕੁਝ ਵੀ ਸਹਾਈ ਨਹੀਂ ਹੁੰਦਾ। ਹਾਂ, ਜਿਹੜੇ ਜਿੱਤੇ ਨੇ, ਤੇਰਾਂ ਸਾਡੇ ਮੈਂਬਰ ਪਾਰਲੀਮੈਂਟ ਬਣੇ ਨੇ, ਉਹਨਾਂ ਚੋਂ ਗਿਆਰਾਂ ਕਰੋੜਪਤੀ ਨੇ। ਹੁਣ ਇੱਥੇ ਵੀ ਇੱਕ ਕਰੋੜ ਤੋਂ ਲੈ ਕੇ ਇੱਕ ਸੌ ਅਠਾਨਵੇਂ ਕਰੋੜ ਤੱਕ ਵਾਲੇ ਨੇ। ਸਭ ਤੋਂ ਅਮੀਰ ਤਾਂ ਫਿਰ ਉਹੀ ਤਿੰਨੇ ਹੋਏ ਜਿਹੜੇ ਨਾ ਪੰਦਰਾਂ ਚ ਜਿੱਤੇ ਨੇ, ਮਤਲਬ ਹਰਸਿਮਰਤ, ਚੱਬੇਵਾਲ ਤੇ ਰਾਜਾ ਵੜਿੰਗ। ਸੋ ਨੰਬਰ ਇੱਕ ਤੇ ਗਿਆਰਾਂ ਐਮਪੀ ਨੇ ਜਿਹੜੇ ਕਰੋੜਪਤੀ ਨੇ, ਜਿਨ੍ਹਾਂ 'ਚ ਹਰਸਿਮਰਤ ਕੌਰ ਬਾਦਲ ਇੱਕ ਸੌ ਅਠਾਨਵੇਂ ਕਰੋੜ ਵਾਲੀ ਨੰਬਰ ਇੱਕ ਤੇ, ਸਭ ਤੋਂ ਵੱਧ ਆਮਦਨ ਵਾਲੀ ਬੀਬੀ ਜਿਹੜੀ ਜਿੱਤ ਗਈ। ਦੂਸਰੇ ਨੰਬਰ ਤੇ ਰਾਜਕੁਮਾਰ ਚੱਬੇਵਾਲ, ਵੀਹ ਕਰੋੜ ਦੇ ਗੇੜ ਦੇ ਵਿੱਚ ਜਾਇਦਾਦ ਹੈ, ਐਮਪੀ ਬਣ ਗਏ। ਰਾਜਾ ਵੜਿੰਗ ਸਤਾਰਾਂ ਕਰੋੜ ਵਾਲੇ, ਇਹ ਵੀ ਐਮਪੀ ਬਣ ਗਏ। ਫਿਰ ਚਰਨਜੀਤ ਚੰਨੀ ਪੌਣੇ ਕੁ ਦਸ ਕਰੋੜ, ਨੌ ਪੁਆਇੰਟ ਪੰਤਾਲੀ ਕਰੋੜ ਦੀ ਜਾਇਦਾਦ ਹੈ, ਐਮਪੀ ਬਣ ਗਏ। ਘੁਬਾਇਆ ਹੋਰੀ ਅੱਠ ਪੁਆਇੰਟ ਅਠਵੰਜਾ ਕਰੋੜ, ਐਮਪੀ ਬਣ ਗਏ। ਧਰਮਵੀਰ ਗਾਂਧੀ ਸਾਢੇ ਅੱਠ ਕਰੋੜ ਤੋਂ ਵੱਧ ਦੀ ਜਾਇਦਾਦ ਹੈ, ਅੱਠ ਪੁਆਇੰਟ ਤਰਵੰਜਾ ਕਰੋੜ, ਐਮਪੀ ਬਣ ਗਏ। ਸੁਖਜਿੰਦਰ ਰੰਧਾਵਾ ਪੰਜ ਪੁਆਇੰਟ ਗਿਆਰਾਂ ਕਰੋੜ, ਮਾਲਵਿੰਦਰ ਕੰਗ ਚਾਰ ਪੁਆਇੰਟ ਉਨਤਾਲੀ ਕਰੋੜ, ਗੁਰਜੀਤ ਔਜਲਾ ਚਾਰ ਪੁਆਇੰਟ ਸੋਲਾਂ ਕਰੋੜ। ਇਹ ਸਾਰੇ ਗਿਆਰਾਂ ਉਹ ਨੇ ਜਿਹੜੇ ਐਮਪੀ ਬਣੇ ਨੇ ਤੇ ਕਰੋੜਾਂਪਤੀ ਨੇ। ਡਾਕਟਰ ਅਮਰ ਸਿੰਘ ਤਿੰਨ ਪੁਆਇੰਟ ਅਠਾਈ ਕਰੋੜ ਦੀ ਜਾਇਦਾਦ, ਸਰਬਜੀਤ ਸਿੰਘ ਖਾਲਸਾ ਇੱਕ ਪੁਆਇੰਟ ਅੱਠ ਕਰੋੜ। ਸੋ ਸਰਬਜੀਤ ਸਿੰਘ ਖਾਲਸਾ ਇੱਕ ਪੁਆਇੰਟ ਅੱਠ ਕਰੋੜ ਤੋਂ ਲੈ ਕੇ ਹਰਸਿਮਰਤ ਕੌਰ ਬਾਦਲ ਇੱਕ ਸੌ ਅਠਾਨਵੇਂ ਕਰੋੜ ਤੱਕ, ਇਹ ਗਿਆਰਾਂ ਐਮਪੀ ਉਹ ਨੇ ਜਿਹਨਾਂ ਕੋਲ ਜਾਇਦਾਦ ਕਰੋੜਾਂ ਦੇ ਵਿੱਚ ਦੱਸੀ ਗਈ। ਉਹ ਤੋਂ ਬਾਅਦ ਮੀਤ ਹੇਅਰ ਹੈ ਜਿਹੜਾ ਕਹਿੰਦਾ ਚੁਤਾਲੀ ਲੱਖ ਹੈ ਜੀ ਮੇਰੇ ਕੋਲ, ਤੇ ਅੰਮ੍ਰਿਤਪਾਲ ਸਿੰਘ ਕਹਿੰਦੇ ਹਜ਼ਾਰ ਰੁਪਈਆ ਹੀ ਆ ਖੀਸੇ 'ਚ ਹੈਂ, ਬਾਕੀ ਤਾਂ ਮੈਂ ਆਪਣੇ ਮਾਪਿਆਂ ਤੇ ਨਿਰਭਰ ਹਾਂ। ਇਹ ਉਹ ਜਾਣਕਾਰੀ ਹੈ ਜਿਹੜੀਆਂ ਉਹਨਾਂ ਨੇ ਨਾਮਜ਼ਦਗੀਆਂ ਭਰਨ ਦੇ ਦੌਰਾਨ ਆਪਣੀ ਜਾਣਕਾਰੀ ਦਿੱਤੀ ਆ। ਸੋ ਉਸ ਹਵਾਲੇ ਨਾਲ ਇਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਸੀਂ ਵੇਖਦੇ ਰਹੋ ਦਾ ਲਿਬਰਲ ਟੀਵੀ, ਲੋਕਾਂ ਦੀ ਆਵਾਜ਼ ਲੋਕਾਂ ਲਈ।